ਅਕਾਲ ਜੀ, ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਵੱਖਰੇ ਵੱਖਰੇ ਕਮਰੇ 'ਚ ਸੌਂਦਾ ਬਾਲੀਵੁੱਡ ਦਾ ਇਹ ਜੋੜਾ, ਚ ਵਿਆਹ ਤੋਂ ਚਾਲੀ ਸਾਲਾਂ ਬਾਅਦ ਕੀਤਾ ਹੈਰਾਨੀਜਨਕ ਖੁਲਾਸਾ। ਬਾਲੀਵੁੱਡ ਦੇ ਕਈ ਅਜਿਹੇ ਸਿਤਾਰੇ ਹਨ ਜੋ ਆਪਣੀ ਨਿੱਜੀ ਜ਼ਿੰਦਗੀ ਬਾਰੇ ਖੁੱਲ੍ਹ ਕੇ ਗੱਲਾਂ ਕਰਦੇ ਹਨ, ਪਰ ਉਨ੍ਹਾਂ 'ਚੋਂ ਕਈ ਅਜਿਹੇ ਵੀ ਜੋੜੇ ਵੀ ਹਨ ਜਿਨ੍ਹਾਂ ਦੀ ਜ਼ਿੰਦਗੀ ਦੇ ਰਾਜ਼ ਕਦੇ ਵੀ ਸਾਹਮਣੇ ਨਹੀਂ ਆਏ। ਅਦਾਕਾਰ ਅਨੁਪਮ ਖੇਰ ਬਾਲੀਵੁੱਡ ਇੰਡਸਟਰੀ ਦੇ ਦਿੱਗਜ ਸਟਾਰਾਂ ਵਿੱਚੋਂ ਇੱਕ ਹਨ। ਹਾਲ ਹੀ ਵਿੱਚ ਉਹ ਤਨਵੀ ਦਾ ਗ੍ਰੇਟ ਵਿੱਚ ਨਜ਼ਰ ਆਏ ਸਨ। ਇਸ ਫਿਲਮ ਦੀ ਸਕਰੀਨਿੰਗ ਦੌਰਾਨ ਅਨੁਪਮ ਆਪਣੀ ਪਤਨੀ ਅਤੇ ਅਦਾਕਾਰ ਕਿਰਨ ਖੇਰ ਨਾਲ ਨਜ਼ਰ ਆਏ, ਜਿੱਥੇ ਉਹ ਬਹੁਤ ਕਮਜ਼ੋਰ ਦਿਖਾਈ ਦੇ ਰਹੇ ਦੇ ਰਹੀ ਸੀ ਅਤੇ ਅਦਾਕਾਰ ਉਨ੍ਹਾਂ ਦਾ ਪੂਰਾ ਧਿਆਨ ਰੱਖਦੇ ਹੋਏ ਦਿਖਾਈ ਦਿੱਤੇ। ਇਸ ਦੇ ਨਾਲ ਹੀ ਹਾਲ ਹੀ ਵਿੱਚ ਅਨੁਪਮ ਨੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਇੱਕ ਹੈਰਾਨੀਜਨਕ ਖੁਲਾਸਾ ਕੀਤਾ ਹੈ। ਉਨ੍ਹਾਂ ਦੱਸਿਆ ਦੱਸਿਆ ਕਿ ਉਹ ਅਤੇ ਕਿਰਨ ਖੇਰ ਦੋਵੇਂ ਵੱਖ-ਵੱਖ ਕਮਰਿਆਂ ਵਿੱਚ ਸੌਂਦੇ ਹਨ। ਅਨੁਪਮ ਖੇਰ ਨੇ ਇਸ ਦਾ ਖੁਲਾਸਾ ਕਰਦਿਆਂ ਕਿਹਾ ਕਿ ਕਿਰਨ ਖੇਰ ਕਈ ਵਾਰ ਬਹੁਤ ਮੂੰਹਫੱਟ ਹੋ ਜਾਂਦੀ ਹੈ, ਪਰ ਬਾਅਦ ਵਿੱਚ ਮੈਨੂੰ ਅਹਿਸਾਸ ਹੁੰਦਾ ਹੈ ਕਿ ਉਹ ਆਪਣੀ ਜਗ੍ਹਾ ਤੇ ਸਹੀ ਹੈ। ਉਹ ਵਹਿਮੀ ਹੈ, ਸੋਚਦੀ ਹੈ ਕਿ ਚੀਜ਼ਾਂ ਗਲਤ ਹੋ ਜਾਣਗੀਆਂ। ਉਹਨਾਂ ਨੇ ਕਿਹਾ, ਇਸ ਵੇਲੇ ਅਜਿਹਾ ਕੁਝ ਨਹੀਂ ਹੈ, ਪਰ ਸ਼ੁਰੂ ਵਿੱਚ ਅਜਿਹਾ ਸੀ। ਫਿਲਹਾਲ ਅਸੀਂ ਹੁਣ ਵੱਖਰੇ-ਵੱਖਰੇ ਸੌਂਦੇ ਹਾਂ। ਮੰਨ ਲਓ ਜੇ ਮੈਂ ਬਾਥਰੂਮ ਜਾਵਾਂਗੀ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਲਿਡ ਨਹੀਂ ਰੱਖਿਆ ਹੋਵੇਗਾ। ਉਹ ਸੋਚਦੀ ਸੋਚਦੀ ਹੈ ਕਿ ਮੈਂ ਲਾਈਟ ਬੰਦ ਨਹੀਂ ਕਰਾਂਗੀ। ਜਿਵੇਂ ਹੀ ਮੈਂ ਬਿਸਤਰੇ ਤੇ ਆਉਂਦਾ ਹਾਂ, ਉਹ ਕਈ ਸਵਾਲ ਪੁੱਛਦੀ ਹੈ, ਜਿਵੇਂ ਕਿ ਤੁਸੀਂ ਲਾਈਟ ਬੰਦ ਕਰ ਦਿੱਤੀ, ਫਲੱਸ਼ ਕਰ ਦਿੱਤੀ? ਸ਼ੁਰੂ ਵਿੱਚ ਮੈਨੂੰ ਇਹ ਬਹੁਤ ਅਜੀਬ ਲੱਗਿਆ ਕਿ ਇਹਨਾਂ ਆਦਤਾਂ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਪਰ ਮੈਂ ਪਰ ਫਿਰ ਮੈਂ ਸੋਚਿਆ ਕਿ ਉਹ ਕਾਫ਼ੀ ਮਜ਼ਾਕੀਆ ਸੀ। ਅਨੁਪਮ ਖੇਰ ਨੇ ਕਿਹਾ ਕਿ ਹਰ ਵਿਆਹ ਵਾਂਗ ਸਾਡੇ ਵਿਆਹ ਵਿੱਚ ਵੀ ਬਹੁਤ ਸਾਰੀਆਂ ਪੇਚੀਦਗੀਆਂ ਦਾ ਸਾਹਮਣਾ ਕਰਨਾ ਪਿਆ। ਅਸੀਂ ਆਪਣੇ ਵਿਆਹ ਵਿੱਚ ਬਹੁਤ ਸਾਰੇ ਉਤਰਾਅ-ਚੜ੍ਹਾਅ ਦੇਖੇ ਹਨ, ਪਰ ਹਾਂ, ਇਸ ਸਮੇਂ ਦੌਰਾਨ ਸਾਡੇ ਨਾਲ ਜੋ ਸੀ ਉਹ ਸੀ ਹਮਦਰਦੀ, ਇੱਕ ਦੂਜੇ ਲਈ ਸਤਿਕਾਰ, ਜੋ ਹਰ ਵਿਆਹ ਵਿੱਚ ਬਹੁਤ ਮਹੱਤਵਪੂਰਨ ਹੁੰਦਾ ਹੈ। ਅਸੀਂ ਸਿਰਫ਼ ਪਤੀ-ਪਤਨੀ ਹੀ ਨਹੀਂ ਪਤਨੀ ਪਤੀ-ਪਤਨੀ ਹੀ ਨਹੀਂ, ਸਗੋਂ ਇੱਕ ਦੂਜੇ ਦੇ ਦੋਸਤ ਵੀ ਹਾਂ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।